ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ ਜੀ, ਸਾਰੇ ਦੁਪੱਟਿਆਂ ਦੇ ਨਾਲ ਮਿਲਣਗੇ ਜੀ, ਨਾਰਮਲ ਰੇਂਜ ਦੇ ਵਿੱਚ ਰਹਿਣਗੇ, ਸੇਲ ਪ੍ਰਾਈਸ ਦੇ ਵਿੱਚ ਕੱਢੇ ਹੋਏ ਨੇ ਜੀ। ਨਾਲ ਤੁਹਾਨੂੰ ਸਲਵਾਰ ਦੇ ਪਹੁੰਚੇ ਤੇ ਵਰਕ ਮਿਲੂਗਾ ਜੀ, ਨਾਲ ਟਾਈ ਡਾਈ ਕੋਟੇ ਡੋਰੀ ਦਾ ਦੁਪੱਟਾ ਮਿਲੂਗਾ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਕਾਫੀ ਕਲਰ ਨੇ, ਜੋ ਵੀ ਕਲਰ ਆਪਣੇ ਕੋਲ ਅਵੇਲੇਬਲ ਨੇ ਜੀ ਆਪਾਂ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਉੱਥੇ ਆਪਣੇ ਹਰ ਤਰ੍ਹਾਂ ਦੇ ਸੂਟ, ਵਰਕ ਵਾਲੇ, ਪ੍ਰਿੰਟ ਸੂਟ, ਜੋ ਵੀ ਸੂਟ ਹੁੰਦੇ ਨੇ ਆਪਣੇ ਕੋਲ ਸਾਰੇ ਕਲਰ ਪਾਏ ਹੁੰਦੇ ਨੇ। ਕਿਉਂ ਤੁਹਾਨੂੰ ਵੀ ਪਤਾ ਜੀ ਹੁਣ ਇੱਕ ਸੂਟ ਦੀ ਫੈਬਰਿਕ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਕਲਰ ਆ ਜਾਂਦੇ ਨੇ ਜੀ, ਤਾਂ ਕਰਕੇ ਆਪਾਂ ਸਾਰੇ ਸੂਟ ਨਹੀਂ ਉਹ ਕਰ ਸਕਦੇ ਹਨਾ। ਜਿੰਨੇ ਵੀ ਕਲਰ ਹੁੰਦੇ ਨੇ ਆਪਣੇ ਇੰਸਟਾਗ੍ਰਾਮ ਤੇ ਪਾਏ ਹੁੰਦੇ ਨੇ ਜੀ, ਉੱਥੋਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਸੂਟ ਹੈਗਾ, ਆਪਾਂ ਇੱਕ ਦੋ ਸੂਟ ਤੁਹਾਨੂੰ ਖੋਲ ਕੇ ਦਿਖਾਵਾਂਗੇ, ਉਸ ਤੋਂ ਬਾਅਦ ਬਾਕੀ ਮੈਂ ਕਲਰ ਦਿਖਾ ਦੂੰਗੀ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਦੇਖੋ ਜੀ, ਇਹ ਹੈਗਾ ਪਿਓਰ ਕਾਟਨ ਦਾ ਸੂਟ ਹੈ। ਦੇਖੋ ਪ੍ਰਿੰਟ ਡਿਜ਼ਾਈਨ ਕਿੰਨਾ ਸੋਹਣਾ ਹੈਗਾ ਇਹਦਾ। ਇਹਦਾ ਨਾ ਟਾਈ ਟਾਈ ਇਹ ਤੁਹਾਨੂੰ ਮੈਚਿੰਗ ਸਲਵਾਰ ਨਾਲ ਮਿਲੂਗਾ ਜੀ। ਸਲਵਾਰ ਦੇ ਉੱਪਰ ਪੈਚ ਲਾ ਕੇ ਵਰਕ ਕੀਤਾ ਹੋਇਆ। ਦੇਖੋ ਜੀ, ਇਸ ਤਰ੍ਹਾਂ ਦੀ ਸਲਵਾਰ ਮਿਲੂਗੀ ਤੁਹਾਨੂੰ। ਦੇਖੋ, ਇਸ ਤਰ੍ਹਾਂ ਸਲਵਾਰ ਦੇ ਉੱਪਰ ਪੈਚ ਲਾ ਕੇ ਵਰਕ ਕੀਤਾ ਹੋਇਆ ਜੀ, ਤੇ ਇਹਦਾ ਕਾਟਨ ਦੀ ਫੈਬਰਿਕ ਦਾ ਸੂਟ ਨਾਲ ਦਾ, ਤੇ ਇਸ ਤਰ੍ਹਾਂ ਦਾ ਦੁਪੱਟਾ ਮਿਲੂਗਾ ਜੀ ਤੁਹਾਨੂੰ ਟਾਈ ਡਾਈ। ਦੇਖੋ, ਜੋ ਵੀ ਕਲਰ ਸੂਟ ਦੇ ਵਿੱਚ ਨੇ, ਦੁਪੱਟਾ ਖੁੱਲਾ ਡੁੱਲਾ ਮਿਲੂਗਾ ਜੀ ਤੁਹਾਨੂੰ ਢਾਈ ਮੀਟਰ ਦਾ। ਦੇਖੋ ਜੀ, ਇਸ ਤਰ੍ਹਾਂ ਦੁਪੱਟੇ ਦੇ ਉੱਪਰ ਵੀ ਫਿਨਿਸ਼ਿੰਗ ਕੀਤੀ ਹੋਈ ਹੈ, ਜਿਗ ਜੈਗ ਲੈਸ ਲਾ ਕੇ ਇਸ ਤਰ੍ਹਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ। ਇੱਥੇ ਕੋਟਨ ਦੇ ਦੁਪੱਟੇ ਨਾਲ ਦੀ ਪੱਟੀ ਲੱਗੀ ਹੋਈ ਹੈ ਜੀ। ਦੇਖੋ, ਇਸ ਤਰ੍ਹਾਂ ਦਾ ਇਹ ਲੰਮੀਆਂ ਲਸਰਾਂ ਵਾਲਾ ਟਾਈ ਡਾਈ ਦੁਪੱਟਾ ਮਿਲੂਗਾ ਤੁਹਾਨੂੰ। ਇਹ ਸੂਟ ਸਾਰੇ ਅੱਜ ਸੇਲ ਆਫਰ ਦੇ ਵਿੱਚ ਕੱਢੇ ਹੋਏ ਨੇ ਜੀ। ਜੋ ਵੀ ਤੁਹਾਨੂੰ ਪਸੰਦ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ, ਬਹੁਤ ਵਧੀਆ ਹੀ ਪਿਓਰ ਕਾਟਨ ਦੀ ਫੈਬਰਿਕ ਰਹੂਗੀ ਜੀ। ਦੇਖੋ ਜੀ, ਦੂਸਰਾ ਕਲਰ ਹੈਗਾ ਇਹਦੇ ਵਿੱਚ ਇਸ ਤਰ੍ਹਾਂ ਦਾ। ਮੈਂ ਤੁਹਾਨੂੰ ਸਾਰੇ ਸੂਟ ਨਹੀਂ ਖੋਲੂੰਗੀ ਜੀ, ਜਿੰਨੇ ਇਹਦੇ ਵਿੱਚ ਕਲਰ ਨੇ ਉਹੀ ਆਪਾਂ ਸਾਰੇ ਬਸ ਇਸ ਤਰ੍ਹਾਂ ਦਾ ਦਿਖਾ ਦੇਵਾਂਗੇ ਦੇਵਾਂਗੇ ਤੁਹਾਨੂੰ। ਫੈਬਰਿਕ ਸੇਮ ਰਹੂਗਾ ਜੀ। ਬਹੁਤ ਵਧੀਆ ਪਿਓਰ ਕਾਟਨ ਦੀ ਮੁਲਾਇਮ ਮੁਲਾਇਮ ਸੂਟ ਹੈ ਇਹ। ਦੇਖੋ ਜੀ, ਇਸ ਤਰ੍ਹਾਂ ਇਹਦੇ ਨਾਲ ਰੱਖੀ ਆ। ਦੇਖੋ ਜੀ, ਇਸ ਤਰ੍ਹਾਂ ਆਪਾਂ ਇਹਦੇ ਨਾਲ ਰੱਖੀ ਹੈ ਜੀ ਸਲਵਾਰ। ਇਹਦੇ ਤਾਂ ਪੌਂਚੇ ਦੇ ਅਲੱਗ-ਅਲੱਗ ਤਰ੍ਹਾਂ ਦਾ ਕੰਮ ਮਿਲੂਗਾ ਤੁਹਾਨੂੰ। ਇਹਦੀ ਸਲਵਾਰ ਦੇ ਉੱਪਰ ਇਸ ਤਰ੍ਹਾਂ ਦਾ ਕੰਮ ਮਿਲੂਗਾ ਜੀ। ਦੇਖੋ, ਇਹਦੇ ਨਾਲ ਇਸ ਤਰ੍ਹਾਂ ਦੀ ਇਹਦੇ ਫਿਨਿਸ਼ਿੰਗ ਨਹੀਂ ਹੈਗੀ ਦੁਪੱਟੇ ਦੇ, ਇਸ ਤਰ੍ਹਾਂ ਸਿੰਪਲ ਦੁਪੱਟਾ ਰੱਖਿਆ ਹੋਇਆ ਜੀ, ਪਿੰਕ ਤੇ ਕਰੀਮ ਤੇ ਬਲੂ ਦੇ ਨਾਲ, ਸਕਾਈ ਬਲੂ ਦੇ ਨਾਲ। ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ। ਦੁਪੱਟਾ ਮਿਲੂਗਾ ਜੀ ਤੁਹਾਨੂੰ ਟਾਈ ਡਾਈ। ਦੇਖੋ, ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ, ਜੋ ਵੀ ਕਲਰ ਅਵੇਲੇਬਲ ਨੇ ਜੀ ਤੁਸੀਂ ਲੈ ਸਕਦੇ ਹੋ। ਦੇਖੋ, ਜਿੰਨੇ ਮਰਜ਼ੀ ਕਲਰ ਚੱਕੋ, ਸਾਰਿਆਂ ਦਾ ਪ੍ਰੇ ਜਿਹੜਾ ਪ੍ਰਾਈਜ਼ ਰਹੂਗਾ ਜੀ ਸੇਮ ਰਹੂਗਾ।
ਦੇਖੋ ਜੀ, ਆਪਾਂ ਨੇ ਦੋ ਕਲਰ ਤੁਹਾਨੂੰ ਪਹਿਲਾਂ ਦਿਖਾ ਦਿੱਤੇ ਨੇ, ਹੁਣ ਮੈਂ ਤੀਸਰਾ ਕਲਰ ਦਿਖਾਉਣੀ ਆ। ਮੈਂ ਸਾਰਾ ਦੇਖੋ ਇਸ ਤਰ੍ਹਾਂ ਦਾ ਇਹਦੇ ਵਿੱਚ, ਸੌਰੀ, ਦੇਖੋ ਜੀ, ਇੱਕ ਕਲਰ ਇਹ ਰਹੂਗਾ, ਇਹਦੇ ਨਾਲ ਮਹਿੰਦੀ ਦੇ ਨਾਲ ਕਰੀਮ ਦੀ ਤੇ ਬਲੂ ਦੀ ਮੈਚਿੰਗ ਕੀਤੀ ਹੋਈ ਹੈ। ਮੈਂ ਤੁਹਾਨੂੰ ਇਹਦੇ ਸਲਵਾਰ, ਇਹਦੇ ਉੱਪਰ ਤਾਂ ਸੇਮ ਹੀ ਹੈ ਜੀ ਪੱਤਿਆਂ ਵਾਲਾ। ਦੇਖੋ ਇਸ ਤਰ੍ਹਾਂ ਦਾ ਜਿਹੜਾ ਮੈਂ ਪਹਿਲਾਂ ਪਹਿਲੀ ਵਾਰ ਸੂਟ ਦਿਖਾਇਆ ਤੁਹਾਨੂੰ ਸਟਾਰਟਿੰਗ ਦੇ ਵਿੱਚ, ਪਹਿਲਾ ਸੂਟ ਆ, ਉਹਦੇ ਵਿੱਚ ਇੱਕ ਕਲਰ ਇਹ ਮਿਲੂਗਾ ਜੀ ਤੁਹਾਨੂੰ। ਦੂਸਰਾ ਕਲਰ ਹੈਗਾ ਜੀ ਆਪਣੇ ਕੋਲੇ ਇਸ ਤਰ੍ਹਾਂ ਦਾ। ਦੇਖੋ, ਇਹਦੇ ਵੀ ਮੈਂ ਤੁਹਾਨੂੰ ਸਲਵਾਰ ਦਾ ਵਰਕ, ਦੁਪੱਟੇ ਸੇਮ ਰਹਿਣਗੇ ਇਹਨਾਂ ਦੇ ਉੱਪਰ। ਦੇਖੋ ਪੱਟੀ ਲੱਗੀ ਹੋਈ ਹੈ, ਇਹਦੀ ਸਲਵਾਰ ਦਾ ਵਰਕ ਵੀ ਸੇਮ ਰਹੂਗਾ ਜੀ। ਦੇਖੋ, ਇੱਕ ਕਲਰ ਇਹਦੇ ਵਿੱਚ ਇਹ ਆ ਗਿਆ ਜੀ, ਚਾਰ ਕਲਰ ਹੋ ਗਏ। ਇਹਦਾ ਵੀ ਸੇਮ ਹੀ ਰਹੂਗਾ ਫੈਬਰਿਕ, ਫੈਬਰਿਕ ਸੇਮ ਰਹੂਗਾ ਜੀ, ਵਰਕ ਵੀ ਸੇਮ ਰਹੂਗਾ। ਦੇਖੋ ਜੀ, ਇੱਕ ਕਲਰ ਇਹ ਆ ਗਿਆ, ਇਹਦੇ ਨਾਲ ਪਲੇਨ ਸਕਾਈ ਬਲੂ ਕਲਰ ਦੀ ਸਲਵਾਰ ਹੈਗੀ ਹੈ, ਇਹਦੇ ਨਾਲ ਪਿੰਕ ਕਲਰ ਦੀ ਸਲਵਾਰ ਲੱਗੂਗੀ ਜੀ, ਇਹਦੇ ਨਾਲ ਆਫ ਵਾਈਟ ਕਰੀਮ ਕਲਰ ਦੀ ਸਲਵਾਰ ਲੱਗੂਗੀ ਜੀ। ਪੰਜ ਕਲਰ ਆ ਗਏ ਜੀ ਇਹਦੇ ਵਿੱਚ। ਛੇਵਾਂ ਕਲਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਇਹ ਵੀ ਸੇਮ ਡਿਜ਼ਾਈਨ ਹੀ ਰਹੂਗਾ, ਕਲਰ ਇਹਦਾ ਅਲੱਗ ਤੋਂ ਹੈ। ਦੇਖੋ ਜੀ, ਹਾਂ, ਇਹਦੇ ਨਾਲ ਵੀ ਇਸ ਤਰ੍ਹਾਂ ਦੀ ਕਰੀਮ ਕਲਰ ਦੀ ਸਲਵਾਰ ਰਹੂਗੀ ਜੀ, ਟਾਈ ਡਾਈ ਦੁਪੱਟਾ ਮਿਲੂਗਾ। ਇਹਦਾ ਇਸ ਤਰ੍ਹਾਂ ਦਾ ਕਲਰ ਆ ਗਿਆ ਜੀ। ਇਸ ਤੋਂ ਬਾਅਦ ਅਗਲਾ ਕਲਰ ਆ ਗਿਆ, ਇਹਦਾ ਵੀ ਸੇਮ ਫੈਬਰਿਕ ਹੀ ਰਹੂਗਾ, ਸੇਮ ਵਰਕ ਰਹੂਗਾ ਜੀ। ਸਾਰਿਆਂ ਦੇ ਵਰਕ ਸੇਮ ਨੇ ਇਹਨਾਂ ਦੇ। ਮੈਂ ਜੋ ਵੀ ਤੁਹਾਨੂੰ ਦਿਖਾ ਰਹੀ ਹਾਂ, ਜਿਹੜੀ ਵੀ ਸਲਵਾਰ ਦੇ ਉੱਪਰ ਵਰਕ ਅਲੱਗ ਹੋਊਗਾ ਜੀ, ਉਹਨੂੰ ਆਪਾਂ ਅਲੱਗ ਤੋਂ ਤੁਹਾਨੂੰ ਖੋਲ ਕੇ ਦਿਖਾਵਾਂਗੇ। ਇਹਦੇ ਤੇ ਵੀ ਸੇਮ ਰਹੂਗਾ ਜੀ। ਦੇਖੋ, ਇਹਦੇ ਨਾਲ ਪਿੰਕ ਕਲਰ ਦੀ ਸਲਵਾਰ ਹੈ, ਟਾਈ ਡਾਈ ਪੱਟੀ ਵਾਲਾ ਤੁਹਾਨੂੰ ਦੁਪੱਟਾ ਮਿਲੂਗਾ। ਦੇਖੋ ਜੀ, ਇੱਕ ਕਲਰ ਇਹ ਰਹਿ ਗਿਆ ਖੋਲ੍ਹਣ ਵਾਲਾ, ਆਪਾਂ ਤੁਹਾਨੂੰ ਇਹ ਵੀ ਦਿਖਾਉਂਦੇ ਹਾਂ। ਇਹ ਕਲਰ ਬਹੁਤ ਸੋਹਣਾ ਜੀ। ਦੇਖੋ, ਇਸ ਤਰ੍ਹਾਂ ਦੀ ਲਾਈਨਿੰਗ ਵਾਲਾ ਪੀਸ ਬਣਿਆ ਹੋਇਆ ਗਰਲਸ ਦੀ ਲੁੱਕ ਦਾ, ਤੇ ਇਸ ਦੇ ਇਸ ਤਰ੍ਹਾਂ ਦੀ ਸਲਵਾਰ ਰੱਖੀ ਹੈ, ਸੇਮ ਡਿਜ਼ਾਈਨ ਮਿਲੂਗਾ, ਇਸ ਤਰ੍ਹਾਂ ਦਾ ਟਾਈ ਡਾਈ ਮਿਲੂਗਾ ਜੀ ਤੁਹਾਨੂੰ ਦੁਪੱਟਾ ਪੱਟੀ ਵਾਲਾ ਲਾ ਕੇ ਜਿਗ ਜੈਗ ਲੈਸ ਦੇ ਨਾਲ। ਜੋ ਵੀ ਤੁਹਾਨੂੰ ਸੂਟ ਪਸੰਦ ਹੈ। ਦੇਖੋ ਜੀ, ਇਹਦੇ ਵਿੱਚ ਕਲਰ ਕਿੰਨੇ ਹੋ ਗਏ। ਇੱਕ ਕਲਰ ਇਹ ਹੋ ਗਿਆ ਜੀ, ਇਹ ਵਾਲਾ ਕਲਰ ਹੋ ਗਿਆ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹਦੇ ਵਿੱਚ ਦਸ ਕਲਰ ਨੇ ਜੀ। ਦੇਖੋ ਜੀ, ਇੱਕ ਕਲਰ ਇਹ ਵਾਲਾ ਹੋ ਗਿਆ ਔਰੇਂਜ, ਦੋ ਕਲਰ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੱਤੇ ਨੇ। ਦੇਖੋ ਜੀ, ਦੋ ਕਲਰ ਇਹ ਹੋ ਗਏ, ਆਪਾਂ ਨੇ ਤੁਹਾਨੂੰ ਸਟਾਰਟਿੰਗ ਦੇ ਵਿੱਚ ਖੋਲ ਦਿੱਤੇ ਨੇ। ਐਨੇ ਸੂਟ ਖੋਲੇ ਹੋਏ ਫਿਰ ਸਾਨੂੰ ਬਾਅਦ ਦੇ ਵਿੱਚ ਮੈਨੂੰ ਤੁਹਾਨੂੰ ਵੀ ਪਤਾ ਕੱਲੀ ਜਾਣੀ ਨੂੰ ਨਿਪਟਾਰਾ ਕਰਨਾ ਔਖਾ ਹੋ ਜਾਂਦਾ ਜੀ ਇਹਨਾਂ ਦਾ। ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ। ਦੇਖੋ, ਸਾਰਿਆਂ ਦੇ ਟਾਈ ਡਾਈ ਦੁਪੱਟੇ ਮਿਲਣਗੇ ਤੁਹਾਨੂੰ। ਆਹ ਦੇਖੋ ਕਿੰਨਾ ਪਿਆਰਾ ਸੂਟ ਹੈ ਜੀ, ਕਿੰਨਾ ਪਿਆਰਾ ਕਲਰ ਹੈ। ਗਰਮੀ ਦੇ ਵਿੱਚ ਬਿਨਾਂ ਲਾਈਨਿੰਗ ਤੋਂ ਸੂਟ ਤੁਸੀਂ ਕਿਵੇਂ ਵੀ ਮਰਜ਼ੀ ਰੈਡੀ ਕਰਕੇ ਸੂਟ ਹੈ ਜਿਹੜਾ ਪਾ ਸਕਦੇ ਹੋ। ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਨੌ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਵਿੱਚ ਹੀ ਦੁਪੱਟੇ ਹੋਣਗੇ ਜੀ, ਵਿੱਚ ਹੀ ਟਾਈ ਡਾਈ ਹੋਊਗੀ, ਸਲਵਾਰ ਤੇ ਵਰਕ ਮਿਲੂਗਾ ਜੀ ਤੁਹਾਨੂੰ। ਨੌ ਸੌ ਰੁਪਏ ਦੇ ਵਿੱਚ ਜੀ ਤੁਹਾਨੂੰ ਸੂਟ ਹੈ ਜਿਹੜਾ ਤੁਹਾਡੇ ਘਰ ਦੇ ਵਿੱਚ ਪਹੁੰਚ ਜਾਊਗਾ। ਦੇਖੋ ਜੀ, ਕਾਟਨ ਦੇ, ਪਿਓਰ ਕਾਟਨ ਦੇ ਸੂਟ ਨੇ ਜੀ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਬਹੁਤ ਸੋਹਣੇ ਪਿਆਰੇ ਗਰਲਸ ਲੁੱਕ ਵਾਲੇ ਵੀ ਨੇ ਤੇ ਆਪਣੇ ਭੈਣਾਂ ਦੇ ਰੂਟੀਨ ਦੇ ਵਿੱਚ ਪਾਉਣ ਵਾਲੇ, ਹਨਾ। ਨੌ ਸੌ ਰੁਪਏ ਦੀ ਜੀ ਆਪਾਂ ਦੇਖੀਏ ਜੀ, ਆਪਾਂ ਨੂੰ ਇੱਕ ਕੱਲੀ ਸ਼ਰਟ ਮਿਲਦੀ ਹੈ ਜੀ, ਆਪਾਂ ਵਧੀਆ ਫੈਬਰਿਕ ਲਵਾਂਗੇ, ਪਰ ਆਪਾਂ ਨੂੰ ਘਰ ਦੇ ਵਿੱਚ ਰੂਟੀਨ ਦੇ ਵਿੱਚ ਪਾਉਣ ਵਾਲੇ ਸੂਟ ਨੇ ਜਿਹੜੇ। ਆਹ ਕਾਟਨ ਹੈ, ਦੇਖੋ ਜੀ ਕਿੰਨੀ ਵਧੀਆ ਮੁਲਾਇਮ ਹੈ। ਚਾਹੇ ਇਹਨੂੰ ਕਿਵੇਂ ਮਰਜ਼ੀ ਕੁੱਟ-ਕੁੱਟ ਘਰ ਦੇ ਵਿੱਚ ਮਸ਼ੀਨ 'ਚ ਧੋਵੋ, ਚਾਹੇ ਇਹਨੂੰ ਆਪਾਂ ਹਨਾ ਥਾਪੇ ਨਾਲ ਕੁੱਟੀਏ, ਕੋਈ ਕੁਛ ਨਹੀਂ ਹੁੰਦਾ। ਇਹਨੂੰ ਆਰਾਮ ਦੇ ਨਾਲ ਆਪਾਂ ਪਾ ਸਕਦੇ ਹਾਂ, ਬਿਨਾਂ ਲਾਈਨਿੰਗ ਤੋਂ ਸੂਟ ਹੈ ਜਿਹੜਾ ਰੈਡੀ ਹੋ ਜਾਊਗਾ। ਦੇਖੋ ਜੀ, ਬਾਕੀ ਤੁਹਾਡੀ ਚੋਇਸ ਹੈ ਜੀ। ਆਪਾਂ ਨੇ ਦਸ ਬਾਰਾਂ ਕਲਰ ਤੁਹਾਨੂੰ ਦਿਖਾ ਦਿੱਤੇ ਨੇ, ਜੋ ਵੀ ਸਾਰੇ ਕਲਰ ਆਪਣੇ ਕੋਲੇ ਇਹ ਅਵੇਲੇਬਲ ਨੇ। ਜੋ ਵੀ ਕਲਰ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਦਸ ਬਾਰਾਂ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਜੋ ਵੀ ਸੂਟ ਪਸੰਦ ਹੈ, ਆਪਣਾ ਸਕਰੀਨ ਦੇ ਉੱਪਰ ਨੰਬਰ ਚੱਲਦਾ ਜੀ, ਵੀਡੀਓ ਦੇ ਵਿੱਚ ਆਪਣਾ ਰੇਟ ਦੱਸਿਆ ਹੁੰਦਾ ਜੀ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਆਪਣੀ ਦਸ ਮਿੰਟ ਦੀ ਵੀਡੀਓ ਹੁੰਦੀ ਹੈ, ਕੋਈ ਜ਼ਿਆਦਾ ਵੱਡੀ ਨਹੀਂ ਹੁੰਦੀ ਹੈ ਨਾ ਵੀ ਆਪਾਂ ਤੁਹਾਡਾ ਜ਼ਿਆਦਾ ਸਮਾਂ ਬਰਬਾਦ ਕਰਾਂਗੇ। ਮੈਨੂੰ ਵੀ ਪਤਾ ਹੈ ਨਾ ਵੀ ਮੈਂ ਘਰ ਦੇ ਵਿੱਚ ਇਕੱਲੀ ਹਾਂ, ਮੈਂ ਕਿਵੇਂ ਐਡਜਸਟਮੈਂਟ ਕਰਕੇ ਕੰਮ ਕਰ ਰਹੀ ਹਾਂ ਇੰਨਾ ਸਾਰਾ ਆਪਦਾ ਮੱਝਾਂ ਦਾ ਅਤੇ ਆਪਣੇ ਬੁਟੀਕ ਦਾ ਅਤੇ ਘਰ ਬੱਚਿਆਂ ਦਾ, ਹੈ ਨਾ, ਰਸੋਈ ਵਗੈਰਾ ਸਾਰਾ ਆਉਣਾ ਜਾਣਾ ਕਿੰਨਾ ਔਖਾ ਹੋਇਆ ਪਿਆ। ਮੈਂ ਬਿਲਕੁਲ ਤਾਂ ਹੀ ਮੈਂ ਸਾ ਸਾਰਿਆਂ ਨਾਲੋਂ ਛੋਟੀ ਵੀਡੀਓ ਪਾਉਂਦੀ ਹਾਂ। ਪਤਾ ਵੀ ਮੈਨੂੰ ਪਤਾ ਹੈ ਖੁਦ ਮੈਂ ਕਿੰਨਾ ਔਖੀ ਹੋ ਕੇ ਕੰਮ ਕਰਦੀ ਹਾਂ। ਸਾਰੀਆਂ ਭੈਣਾਂ ਦੀਆਂ ਇਸੇ ਤਰ੍ਹਾਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਆਪਾਂ ਇਹ ਘੱਟ ਰੇਟ ਦੇ ਵਿੱਚ ਸੂਟ ਇਸ ਤਰ੍ਹਾਂ ਲੈ ਕੇ ਆਉਂਦੇ ਨੇ ਜੀ, ਹਰ ਇੱਕ ਭੈਣ ਦੇ, ਹੈ ਨਾ, ਹਰ ਇੱਕ ਪਰਿਵਾਰ ਦੇ ਵਿੱਚ ਇੰਨੇ ਬਜਟ ਵਾਲੇ ਸੂਟ ਨਹੀਂ ਵੀ ਆਪਾਂ ਸਭ ਦੀ ਕਬੀਲਦਾਰੀ ਹੈ ਜੀ। ਆਪਾਂ ਇਹ ਨਹੀਂ ਕਹਿ ਸਕਦੇ ਵੀ ਜ਼ਿਆਦਾ ਹਰ ਇੱਕ ਮਹਿੰਗੇ ਹੀ ਕਸਟਮਰ ਸੂਟ ਖਰੀਦ ਸਕਦਾ, ਨਹੀਂ। ਆਪਦੇ ਬਜਟ ਦੇ ਹਿਸਾਬ ਨਾਲ ਸਾਰੀਆਂ ਭੈਣਾਂ ਸੂਟ ਲੈ ਸਕਦੀਆਂ ਨੇ। ਇਸ ਕਰਕੇ ਆਪਾਂ ਨੇ ਹੁਣ ਕਈ ਭੈਣਾਂ ਮੇਰੀਆਂ ਇਹੋ ਜਿਹੀਆਂ ਨੇ ਮੇਰੇ ਵਰਗੀਆਂ, ਜਿਵੇਂ ਅਸੀਂ ਪਹਿਲਾਂ ਕਦੇ ਬੁਟੀਕ ਤੋਂ ਸੂਟ ਨਹੀਂ ਪਾਇਆ ਸੀ, ਉਹ ਵਿਚਾਰੀਆਂ ਰੇਟ ਦੀਆਂ ਮਾਰੀਆਂ ਸੁਣ ਕੇ ਚੁੱਪ ਕਰ ਜਾਂਦੀਆਂ ਨੇ ਵੀ ਇੰਨਾ ਮਹਿੰਗਾ ਆਪਾਂ ਕਿੱਥੋਂ ਲਵਾਂਗੇ। ਇਸ ਕਰਕੇ ਆਪਾਂ ਨੇ ਇਹ ਸੂਟ ਨੇ ਜਿਹੜੇ ਸੇਲ ਪ੍ਰਾਈਸ ਦੇ ਵਿੱਚ ਸੂਟ ਲਾਏ ਨੇ ਜੀ। ਜੋ ਵੀ ਤੁਹਾਨੂੰ ਪਸੰਦ ਹੈ, ਨੌ ਸੌ ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ, ਵਿਦ ਦੁਪੱਟਾ, ਵਿਦ ਸਲਵਾਰ ਵਰਕ ਜੀ, ਪਿਓਰ ਕਾਟਨ ਦਾ ਸੂਟ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ। ਇੱਕ ਮੇਰੀ ਰਿਕੁਐਸਟ ਹੈ ਜੀ, ਤੁਸੀਂ ਪ੍ਰਿੰਟ ਸੂਟਾਂ ਦੇ ਆਰਡਰ ਨੇ ਜਿਹੜੇ ਜਲਦੀ ਕਰ ਲਿਆ ਕਰੋ। ਬਾਕੀ ਜੇ ਤੁਸੀਂ ਕੋਈ ਵਰਕ ਵਾਲੇ ਸੂਟ ਕਰਵਾਉਣੇ ਨੇ, ਪਲੀਜ਼ ਤੁਸੀਂ ਵਰਕ ਵਾਲੇ ਸੂਟ ਜਲਦੀ ਤੋਂ ਜਲਦੀ ਬੁੱਕ ਕਰ ਦਿਓ ਜੀ। ਦੋ ਚਾਰ ਦਿਨ ਦੇ ਵਿੱਚ ਆਪਾਂ ਨੇ ਵਰਕ ਕਰਨ ਦੇਣ ਲਈ ਸੂਟ ਜਾਣਾ। ਤੁਹਾਨੂੰ ਪਤਾ ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਦੱਸਦੀ ਹਾਂ ਵੀ ਮੇਰੀ ਲੱਤ ਦੀ ਪ੍ਰੋਬਲਮ ਕਰਕੇ ਮੈਂ ਜ਼ਿਆਦਾ ਤੁਰ ਫਿਰ ਨਹੀਂ ਸਕਦੀ। ਆਪਾਂ ਵੀ ਇੱਕ ਗੇੜੇ ਦੇ ਵਿੱਚ ਹੀ ਹਨਾ ਕੰਮ ਨਿਬੇੜ ਲਈਏ, ਫਿਰ ਸਿੰਗਲ ਸਿੰਗਲ ਸੂਟ ਪਿੱਛੇ ਸਾਨੂੰ ਜਾਣਾ ਔਖਾ ਹੈ ਜੀ। ਇਸ ਕਰਕੇ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਭੈਣਾਂ ਨੂੰ, ਤੁਸੀਂ ਆਪਣੇ ਆਰਡਰ ਨੇ ਜਿਹੜੇ ਬੁੱਕ ਕਰ ਲਓ ਤੇ ਜਿਹੜੇ ਵਰਕ ਵਾਲੇ ਸੂਟ ਕਰਵਾਉਣੇ ਨੇ ਉਹ ਵੀ ਕਰਵਾ ਸਕਦੇ ਹੋ। ਵਰਕ ਵਾਲੇ ਇਹ ਨਹੀਂ ਹੈਗੇ ਵੀ ਇਕੱਲੇ ਆਪਾਂ ਮਸ਼ੀਨ ਵਰਕ ਦੇ ਕਰਾਂਗੇ। ਕੋਈ ਵੀ ਵਰਕ ਚਾਹੀਦਾ ਤੁਹਾਨੂੰ, ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ, ਪਿੱਟਾ ਵਰਕ ਹੋ ਗਿਆ, ਜਿਵੇਂ ਬਾਦਲਾ ਵਰਕ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਵਰਕ ਚਾਹੀਦਾ ਜੀ, ਸਿੰਗਲ ਟਾਂਕੇ ਦੇ ਵਿੱਚ ਸੂਟ ਰੈਡੀ ਕਰਵਾਉਣਾ, ਹਰ ਇੱਕ ਸੂਟ ਆਪਣੇ ਕੋਲੇ ਫੈਬਰਿਕ ਅਵੇਲੇਬਲ ਹੈ, ਹਰ ਇੱਕ ਕਾਰੀਗਰ ਅਵੇਲੇਬਲ ਹੈ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਜਿਨ੍ਹਾਂ ਭੈਣਾਂ ਨੇ ਸੂਟ ਸਟਿਚਿੰਗ ਕਰਵਾਉਣੇ ਨੇ ਜੀ, ਉਹ ਵੀ ਕਰਵਾ ਸਕਦੇ ਹੋ। ਪੂਰਾ ਤੁਹਾਡਾ ਨਾਪ ਸਹੀ ਹੋਣਾ ਚਾਹੀਦਾ ਜੀ। ਕੋਈ ਸਟਿਚਿੰਗ ਦੇ ਵਿੱਚ ਅਸੀਂ ਕਮੀ ਨਹੀਂ ਛੱਡਾਂਗੇ, ਕੋਈ ਸਫਾਈ ਵੱਲੋਂ ਸਟਿਚਿੰਗ ਦੇ ਵਿੱਚ ਕਮੀ ਨਹੀਂ ਰਹੂਗੀ। ਤੁਹਾਡੇ ਤੱਕ ਸੂਟ ਪਹੁੰਚਣ ਤੇ ਪਤਾ ਲੱਗ ਜੂਗਾ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।